ਲਹਿਰਾ ਗਾਗਾ ਤੋਂ ਪਾਤੜਾਂ ਰੋਡ ਉੱਤੇ ਬਣੇ ਪਰਾਲੀ ਦੇ ਗੋਦਾਮ ਵਿੱਚ ਭਿਆਨਕ ਅੱਗ ਲੱਗ ਗਈ, ਜਿਸ ਵਿੱਚ ਵੈਰਬੀਓ ਕੰਪਨੀ ਵੱਲੋਂ ਖੇਤਾਂ ਵਿੱਚੋਂ ਪਰਾਲੀ ਚੁੱਕ ਕੇ ਪਰਾਲੀ ਦਾ ਡੰਪ ਬਣਾਇਆ ਹੋਇਆ ਸੀ, ਜਿਸ ਵਿੱਚ ਲਗਭਗ 4000 ਟਨ ਦੇ ਕਰੀਬ ਪਰਾਲੀ ਨੂੰ ਭਿਆਨਕ ਅੱਗ ਲੱਗ ਗਈ। ਅੱਗ ਨੂੰ ਬੁਝਾਉਣ ਦੇ ਲਈ ਅੱਧੀ ਦਰਜਨ ਤੋਂ ਵੱਧ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀਆਂ। ਡੀਐਸਪੀ ਦੀਪਿੰਦਰ ਜੈਜ਼ੀ ਨੇ ਕਿਹਾ, ਵੈਰਬੀਓ ਕੰਪਨੀ ਨੇ ਗੋਦਾਮ ਵਿੱਚ ਲਗਭਗ 4000 ਟਨ ਦੇ ਕਰੀਬ ਪਰਾਲੀ ਨੂੰ ਅੱਗ ਲੱਗ ਗਈ। ਅੱਗ ਤੇ ਕਾਬੂ ਪਾਉਣ ਦੇ ਲਈ ਵੱਖ-ਵੱਖ ਸ਼ਹਿਰਾਂ ਤੋਂ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀਆਂ। ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਵਰਬੀਓ ਕੰਪਨੀ ਦਾ ਗੋਡਾਊਨ ਹੈ ਜੀ। ਇੱਥੇ ਇਹਨਾਂ ਨੇ ਕਈ ਹਜ਼ਾਰ ਜਿਹੜੀ ਟਨ ਹੈ ਪਰਾਲੀ ਦੀਆਂ ਗੱਠਾਂ, ਉਹ ਇੱਥੇ ਸਟੋਰ ਕੀਤੀਆਂ ਹੋਈਆਂ ਨੇ। ਉਸ ਤੋਂ ਬਾਅਦ ਇਹ ਕੰਪਨੀ ਆਪਣੇ ਫੈਕਟਰੀ 'ਚ ਲੈ ਕੇ ਜਾਂਦੇ ਆ। ਇੱਥੇ ਅੱਗ ਲੱਗੀ ਹੈ, ਤਕਰੀਬਨ 4000 ਟਨ ਹੈ ਪਰਾਲੀ ਜਿਹਨੂੰ ਅੱਗ ਲੱਗੀ ਹੈ। ਫਾਇਰ ਟੈਂਡਰਸ ਨੇ ਜਿਹੜੇ ਮੌਕੇ ਤੇ ਪਹੁੰਚ ਚੁੱਕੇ ਨੇ, ਸੰਗਰੂਰ ਤੋਂ ਵੀ, ਸੁਨਾਮ ਤੋਂ, ਮੂਨਕ ਤੋਂ, ਈਵਨ ਕਿ ਪਾਤੜਾਂ ਤੋਂ ਵੀ ਪਹੁੰਚ ਚੁੱਕੇ ਨੇ। ਅੱਗ ਕਾਫੀ ਜ਼ਿਆਦਾ ਹੈ। ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨੂੰ ਸੈਗਰੀਗੇਟ ਕਰਕੇ ਜਿਹੜੇ ਪਾਸੇ ਅੱਗ ਲੱਗੀ ਹੈ ਉਸ ਨੂੰ ਸੈਗਰੀਗੇਟ ਕਰਕੇ ਦੂਸਰੇ ਪਾਸੇ ਨੂੰ ਬਚਾਇਆ ਜਾ ਸਕੇ।
ਪਰ ਸਰ, ਇੱਥੇ ਗੋਡਾਊਨ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਪਰਾਲੀ ਪਈ ਹੈ, ਕਿਉਂਕਿ ਅੱਗੇ ਵਧਣ ਦਾ ਵੀ ਖਤਰਾ ਹੈ, ਤਾਂ ਕੋਈ ਪ੍ਰਬੰਧ ਲਾਏ ਹੋਏ ਆ ਇੱਥੇ?
ਬਿਲਕੁਲ ਜੀ, ਇਸ ਟਾਈਮ ਇੱਥੇ ਚਾਰ ਫਾਇਰ ਬ੍ਰਿਗੇਡਸ ਨੇ ਜੀ ਤੇ ਜਿਹੜੀ ਲੋਕਲ ਕਮੇਟੀ ਦੀ ਫਾਇਰ ਬ੍ਰਿਗੇਡ ਹੈ ਉਹ ਵੀ ਹੈ ਇੱਥੇ, ਫੈਕਟਰੀ ਵਾਲਿਆਂ ਦੀ ਫਾਇਰ ਬ੍ਰਿਗੇਡ ਹੈ ਉਹ ਵੀ ਹੈ। ਉਹ ਸਾਰੇ ਇੱਥੇ ਲੱਗੇ ਹੋਏ ਆ ਤੇ ਇਹਨੂੰ ਸੈਗਰੀਗੇਟ ਕਰਕੇ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਲਹਿਰਾ ਗਾਗਾ ਤੋਂ ਪਾਤੜਾਂ ਰੋਡ ਉੱਤੇ ਬਣੇ ਪਰਾਲੀ ਦੇ ਗੋਦਾਮ ਵਿੱਚ ਭਿਆਨਕ ਅੱਗ ਲੱਗ ਗਈ, ਜਿਸ ਵਿੱਚ ਵੈਰਬੀਓ ਕੰਪਨੀ ਵੱਲੋਂ ਖੇਤਾਂ ਵਿੱਚੋਂ ਪਰਾਲੀ ਚੁੱਕ ਕੇ ਪਰਾਲੀ ਦਾ ਡੰਪ ਬਣਾਇਆ ਹੋਇਆ ਸੀ, ਜਿਸ ਵਿੱਚ ਲਗਭਗ 4000 ਟਨ ਦੇ ਕਰੀਬ ਪਰਾਲੀ ਨੂੰ ਭਿਆਨਕ ਅੱਗ ਲੱਗ ਗਈ। ਅੱਗ ਨੂੰ ਬੁਝਾਉਣ ਦੇ ਲਈ ਅੱਧੀ ਦਰਜਨ ਤੋਂ ਵੱਧ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀਆਂ। ਡੀਐਸਪੀ ਦੀਪਿੰਦਰ ਜੈਜ਼ੀ ਨੇ ਕਿਹਾ, ਵੈਰਬੀਓ ਕੰਪਨੀ ਨੇ ਗੋਦਾਮ ਵਿੱਚ ਲਗਭਗ 4000 ਟਨ ਦੇ ਕਰੀਬ ਪਰਾਲੀ ਨੂੰ ਅੱਗ ਲੱਗ ਗਈ। ਅੱਗ ਤੇ ਕਾਬੂ ਪਾਉਣ ਦੇ ਲਈ ਵੱਖ-ਵੱਖ ਸ਼ਹਿਰਾਂ ਤੋਂ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀਆਂ। ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਵਰਬੀਓ ਕੰਪਨੀ ਦਾ ਗੋਡਾਊਨ ਹੈ ਜੀ। ਇੱਥੇ ਇਹਨਾਂ ਨੇ ਕਈ ਹਜ਼ਾਰ ਜਿਹੜੀ ਟਨ ਹੈ ਪਰਾਲੀ ਦੀਆਂ ਗੱਠਾਂ, ਉਹ ਇੱਥੇ ਸਟੋਰ ਕੀਤੀਆਂ ਹੋਈਆਂ ਨੇ। ਉਸ ਤੋਂ ਬਾਅਦ ਇਹ ਕੰਪਨੀ ਆਪਣੇ ਫੈਕਟਰੀ 'ਚ ਲੈ ਕੇ ਜਾਂਦੇ ਆ। ਇੱਥੇ ਅੱਗ ਲੱਗੀ ਹੈ, ਤਕਰੀਬਨ 4000 ਟਨ ਹੈ ਪਰਾਲੀ ਜਿਹਨੂੰ ਅੱਗ ਲੱਗੀ ਹੈ। ਫਾਇਰ ਟੈਂਡਰਸ ਨੇ ਜਿਹੜੇ ਮੌਕੇ ਤੇ ਪਹੁੰਚ ਚੁੱਕੇ ਨੇ, ਸੰਗਰੂਰ ਤੋਂ ਵੀ, ਸੁਨਾਮ ਤੋਂ, ਮੂਨਕ ਤੋਂ, ਈਵਨ ਕਿ ਪਾਤੜਾਂ ਤੋਂ ਵੀ ਪਹੁੰਚ ਚੁੱਕੇ ਨੇ। ਅੱਗ ਕਾਫੀ ਜ਼ਿਆਦਾ ਹੈ। ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨੂੰ ਸੈਗਰੀਗੇਟ ਕਰਕੇ ਜਿਹੜੇ ਪਾਸੇ ਅੱਗ ਲੱਗੀ ਹੈ ਉਸ ਨੂੰ ਸੈਗਰੀਗੇਟ ਕਰਕੇ ਦੂਸਰੇ ਪਾਸੇ ਨੂੰ ਬਚਾਇਆ ਜਾ ਸਕੇ।
ਪਰ ਸਰ, ਇੱਥੇ ਗੋਡਾਊਨ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਪਰਾਲੀ ਪਈ ਹੈ, ਕਿਉਂਕਿ ਅੱਗੇ ਵਧਣ ਦਾ ਵੀ ਖਤਰਾ ਹੈ, ਤਾਂ ਕੋਈ ਪ੍ਰਬੰਧ ਲਾਏ ਹੋਏ ਆ ਇੱਥੇ?
ਬਿਲਕੁਲ ਜੀ, ਇਸ ਟਾਈਮ ਇੱਥੇ ਚਾਰ ਫਾਇਰ ਬ੍ਰਿਗੇਡਸ ਨੇ ਜੀ ਤੇ ਜਿਹੜੀ ਲੋਕਲ ਕਮੇਟੀ ਦੀ ਫਾਇਰ ਬ੍ਰਿਗੇਡ ਹੈ ਉਹ ਵੀ ਹੈ ਇੱਥੇ, ਫੈਕਟਰੀ ਵਾਲਿਆਂ ਦੀ ਫਾਇਰ ਬ੍ਰਿਗੇਡ ਹੈ ਉਹ ਵੀ ਹੈ। ਉਹ ਸਾਰੇ ਇੱਥੇ ਲੱਗੇ ਹੋਏ ਆ ਤੇ ਇਹਨੂੰ ਸੈਗਰੀਗੇਟ ਕਰਕੇ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਲਹਿਰਾ ਗਾਗਾ ਤੋਂ ਪਾਤੜਾਂ ਰੋਡ ਉੱਤੇ ਬਣੇ ਪਰਾਲੀ ਦੇ ਗੋਦਾਮ ਵਿੱਚ ਭਿਆਨਕ ਅੱਗ ਲੱਗ ਗਈ, ਜਿਸ ਵਿੱਚ ਵੈਰਬੀਓ ਕੰਪਨੀ ਵੱਲੋਂ ਖੇਤਾਂ ਵਿੱਚੋਂ ਪਰਾਲੀ ਚੁੱਕ ਕੇ ਪਰਾਲੀ ਦਾ ਡੰਪ ਬਣਾਇਆ ਹੋਇਆ ਸੀ, ਜਿਸ ਵਿੱਚ ਲਗਭਗ 4000 ਟਨ ਦੇ ਕਰੀਬ ਪਰਾਲੀ ਨੂੰ ਭਿਆਨਕ ਅੱਗ ਲੱਗ ਗਈ। ਅੱਗ ਨੂੰ ਬੁਝਾਉਣ ਦੇ ਲਈ ਅੱਧੀ ਦਰਜਨ ਤੋਂ ਵੱਧ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀਆਂ। ਡੀਐਸਪੀ ਦੀਪਿੰਦਰ ਜੈਜ਼ੀ ਨੇ ਕਿਹਾ, ਵੈਰਬੀਓ ਕੰਪਨੀ ਨੇ ਗੋਦਾਮ ਵਿੱਚ ਲਗਭਗ 4000 ਟਨ ਦੇ ਕਰੀਬ ਪਰਾਲੀ ਨੂੰ ਅੱਗ ਲੱਗ ਗਈ। ਅੱਗ ਤੇ ਕਾਬੂ ਪਾਉਣ ਦੇ ਲਈ ਵੱਖ-ਵੱਖ ਸ਼ਹਿਰਾਂ ਤੋਂ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀਆਂ। ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਵਰਬੀਓ ਕੰਪਨੀ ਦਾ ਗੋਡਾਊਨ ਹੈ ਜੀ। ਇੱਥੇ ਇਹਨਾਂ ਨੇ ਕਈ ਹਜ਼ਾਰ ਜਿਹੜੀ ਟਨ ਹੈ ਪਰਾਲੀ ਦੀਆਂ ਗੱਠਾਂ, ਉਹ ਇੱਥੇ ਸਟੋਰ ਕੀਤੀਆਂ ਹੋਈਆਂ ਨੇ। ਉਸ ਤੋਂ ਬਾਅਦ ਇਹ ਕੰਪਨੀ ਆਪਣੇ ਫੈਕਟਰੀ 'ਚ ਲੈ ਕੇ ਜਾਂਦੇ ਆ। ਇੱਥੇ ਅੱਗ ਲੱਗੀ ਹੈ, ਤਕਰੀਬਨ 4000 ਟਨ ਹੈ ਪਰਾਲੀ ਜਿਹਨੂੰ ਅੱਗ ਲੱਗੀ ਹੈ। ਫਾਇਰ ਟੈਂਡਰਸ ਨੇ ਜਿਹੜੇ ਮੌਕੇ ਤੇ ਪਹੁੰਚ ਚੁੱਕੇ ਨੇ, ਸੰਗਰੂਰ ਤੋਂ ਵੀ, ਸੁਨਾਮ ਤੋਂ, ਮੂਨਕ ਤੋਂ, ਈਵਨ ਕਿ ਪਾਤੜਾਂ ਤੋਂ ਵੀ ਪਹੁੰਚ ਚੁੱਕੇ ਨੇ। ਅੱਗ ਕਾਫੀ ਜ਼ਿਆਦਾ ਹੈ। ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨੂੰ ਸੈਗਰੀਗੇਟ ਕਰਕੇ ਜਿਹੜਾ ਜਿਹੜੇ ਪਾਸੇ ਅੱਗ ਲੱਗੀ ਹੈ ਉਸ ਨੂੰ ਸੈਗਰੀਗੇਟ ਕਰਕੇ ਦੂਸਰੇ ਪਾਸੇ ਨੂੰ ਬਚਾਇਆ ਜਾ ਸਕੇ।
ਪਰ ਸਰ, ਇੱਥੇ ਗੋਡਾਊਨ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਪਰਾਲੀ ਪਈ ਹੈ, ਕਿਉਂਕਿ ਅੱਗੇ ਵਧਣ ਦਾ ਵੀ ਖਤਰਾ ਹੈ, ਤਾਂ ਕੋਈ ਪ੍ਰਬੰਧ ਲਾਏ ਹੋਏ ਆ ਇੱਥੇ?
ਬਿਲਕੁਲ ਜੀ, ਇਸ ਟਾਈਮ ਇੱਥੇ 4 ਫਾਇਰ ਬ੍ਰਿਗੇਡਸ ਨੇ ਜੀ, ਤੇ ਜਿਹੜੀ ਲੋਕਲ ਕਮੇਟੀ ਦੀ ਫਾਇਰ ਬ੍ਰਿਗੇਡ ਹੈ ਉਹ ਵੀ ਹੈ ਇੱਥੇ, ਫੈਕਟਰੀ ਵਾਲਿਆਂ ਦੀ ਫਾਇਰ ਬ੍ਰਿਗੇਡ ਹੈ ਉਹ ਵੀ ਹੈ। ਉਹ ਸਾਰੇ ਇੱਥੇ ਲੱਗੇ ਹੋਏ ਆ ਤੇ ਇਹਨੂੰ ਸੈਗਰੀਗੇਟ ਕਰਕੇ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।